ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਬੋਲੇ ਵੀਰ ਬਜਰੰਗੇ, ਬੋਲੇ ਵੀਰ ਬਜਰੰਗੇ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਉਹ ਇਹ ਤਾਂ ਇਹ ਤਾਂ ਬਾਹਰ ਜਾਣਾ ਇਕੱਠਾ ਨਹੀਂ ਕਰਕੇ। ਓਏ ਸੋਨੂ, ਪਾਸੇ ਕਰ ਦੇ, ਪਾਸੇ ਕਰ ਦਿਓ।
ਫੋਟੋ ਲੈਣੀ ਮਰਜੀ, ਬਸ ਰੋਕੀ, ਫੋਟੋ ਲੈਣੀ ਦੀ ਮਰਜੀ।
ਸਰ, ਅੱਜ ਅਮਰੋਹ ਬਾਜ਼ਾਰ ਦੇ ਵਿੱਚ ਆਤੰਕਵਾਦ ਦੇ ਵਿਰੁੱਧ ਪੁਤਲਾ ਫੂਕਿਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਅੱਜ ਅਮਰੋਹ ਬਾਜ਼ਾਰ ਦੇ ਵਿੱਚ ਅਸੀਂ ਆਤੰਕਵਾਦ ਦਾ ਪੁਤਲਾ ਫੂਕਿਆ ਹੈ, ਕਿਉਂਕਿ ਪਹਿਲਗਾਮ ਦੇ ਵਿੱਚ ਜਿਨ੍ਹਾਂ ਨਿਰਦੋਸ਼ ਲੋਕਾਂ ਨੂੰ ਇਸ ਕਾਇਰਤਾਪੂਰਨ ਹਰਕਤ ਦੇ ਨਾਲ ਆਏ ਹੋਏ ਸੈਲਾਨੀਆਂ ਨੂੰ ਮਾਰਿਆ ਗਿਆ, ਉੱਥੇ ਉਹਨਾਂ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਅੱਜ ਇਹ ਅਮਰੋਹ ਦੇ ਵਿੱਚ ਪੁਤਲਾ ਫੂਕਿਆ ਆਤੰਕਵਾਦ ਦਾ ਤੇ ਪਾਕਿਸਤਾਨ ਦਾ।
ਲੱਗਦਾ ਨਹੀਂ ਆਪ ਜੀ ਨੂੰ ਕੀ ਕਹਿੰਦੇ ਜਿਸ ਤਰ੍ਹਾਂ ਕਿ ਉਹ ਧਰਮ ਪੁੱਛ ਕੇ ਉਹਨਾਂ ਨੇ ਆਤੰਕਵਾਦੀਆਂ ਨੇ ਸੈਲਾਨੀਆਂ ਤੇ ਹਮਲਾ ਕੀਤਾ, ਉਹ ਕਿੱਦਾਂ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਉਹਦੇ ਬਾਰੇ?
ਬਹੁਤ ਮਾੜੀ ਗੱਲ ਹੈ ਜੀ। ਧਰਮ ਪੁੱਛ ਕੇ ਉੱਥੇ ਹਿੰਦੂਆਂ ਦਾ ਧਰਮ ਪੁੱਛ ਕੇ ਜਿਹੜੇ ਹਿੰਦੂ ਸੀਗੇ ਉਹਨਾਂ ਨੂੰ ਟਾਰਗੇਟ ਕਰਕੇ ਮਾਰਿਆ ਗਿਆ ਹੈ। ਇਸ ਚੀਜ਼ ਦੀ ਜਿੰਨੀ ਭਰਸਨਾ ਕੀਤੀ ਜਾਵੇ ਉਨੀ ਘੱਟ ਹੈਗੀ ਹੈ ਕਿ ਇੱਕ ਚੀਜ਼ ਕਿ ਤੁਸੀਂ ਸਪੈਸ਼ਲ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਕੇ ਉਹਨਾਂ ਦਾ ਨਾਮ ਪੁੱਛ ਕੇ ਬਕਾਇਦਾ ਉਹਨਾਂ ਦੀਆਂ ਪੈਂਟਾਂ ਉਤਰਵਾ ਕੇ ਦੇਖਿਆ ਗਿਆ ਕਿ ਉਹ ਬੰਦੇ ਮੁਸਲਮਾਨ ਹੈ ਜਾਂ ਹਿੰਦੂ ਹੈ। ਇਹ ਬਹੁਤ ਹੀ ਮਾੜੀ ਘਟਨਾ ਹੈ ਤੇ ਅਸੀਂ ਇਹਦੀ ਪੂਰੀ ਨਿੰਦਾ ਕਰਦੇ ਹਾਂ।
ਇਹ ਸਰਕਾਰ ਉੱਥੇ ਕਹਿੰਦੇ ਸੈਲਾਨੀਆਂ ਨੂੰ ਆਪਣੀ ਸੁਰੱਖਿਆ ਨਹੀਂ ਪੁਖਤਾ ਕਰਾ ਸਕੀ, ਇਹਦੇ ਬਾਰੇ ਤੁਸੀਂ ਕੀ ਕਹਿ ਸਕਦੇ ਹੋ?
ਦੇਖੋ, ਉੱਥੇ ਸੁਰੱਖਿਆ ਦੀ ਕਿਤੇ ਨਾ ਕਿਤੇ ਕਮੀ ਤੇ ਸੀਗੀ। ਥੋੜੀ ਸੁਰੱਖਿਆ ਦੀ ਕਮੀ ਦੇ ਕਾਰਨ ਹੀ ਇਹ ਘਟਨਾ, ਅਗਰ ਉੱਥੇ ਸੁਰੱਖਿਆ ਵਿਵਸਥਾ ਠੀਕ ਹੁੰਦੀ ਤੇ ਸ਼ਾਇਦ ਇਹ ਘਟਨਾ ਨਾ ਇੰਨੀ ਖਤਰਨਾਕ ਵਾਪਰਦੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇ ਸਾਡੇ ਛੱਬੀ ਜਾਂ ਸਤਾਈ ਲੋਕਾਂ ਨੂੰ, ਨਾਗਰਿਕਾਂ ਨੂੰ ਮਾਰਿਆ ਗਿਆ ਹੈ ਤੇ ਉਹਨਾਂ ਦੇ ਘੱਟੋ ਘੱਟ ਦੋ ਜਾਂ ਤਿੰਨ ਹਜ਼ਾਰ ਲੋਕਾਂ ਨੂੰ, ਆਤੰਕਵਾਦੀਆਂ ਨੂੰ ਮਾਰਿਆ ਜਾਵੇ, ਤਾਂ ਹੀ ਇਹ ਇੱਕ ਸੱਚੀ ਸ਼ਰਧਾਂਜਲੀ ਹੋਵੇਗੀ ਉਹਨਾਂ ਲੋਕਾਂ ਨੂੰ ਜਿਹੜੇ ਇਸ ਘਟਨਾ ਦੇ ਵਿੱਚ ਮਰੇ।
ਧੰਨਵਾਦ ਸਰ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian T V news Punjab.